ਠੀਕ ਹੈ।
ਨਹੀਂ ਨਹੀਂ, ਅਸੀਂ ਇਦਾਂ ਕੀਤੀ ਕਦੀ।
ਹਾਂਜੀ ਹਾਂਜੀ ਮੈਡਮ।
ਮੈਂ ਆਸ਼ਾ ਵਰਕਰ ਸੁਖਵਿੰਦਰ ਕੌਰ, ਮੈਂ ਪੰਦਰਾਂ ਸਾਲ ਤੋਂ ਈਐਸਆਈ ਹਸਪੀਟਲ ਆਸ਼ਾ ਵਰਕਰ ਦਾ ਕੰਮ ਕਰਦੀ ਹਾਂ।
ਪੈਸੇ ਪਹਿਲਾਂ ਭੇਜ
ਤੇ ਜਦੋਂ ਅੱਜ ਮੈਂ ਈਐਸਆਈ ਆਪਣੀ ਮੰਥਲੀ ਤਨਖਾਹ ਬਣਾਉਣ ਗਏ ਤਾਂ ANM ਨੇ ਮੇਰੇ ਅੱਗੇ ਮਤਲਬ ਬਦਤਮੀਜ਼ੀ ਮੇਰੇ ਨਾਲ ਕੀਤੀ ਹੈ ਤੇ ਮੈਨੂੰ ਜਾਤੀ ਦੇ ਬਾ- ਬਾਰੇ ਵੀ ਮੈਨੂੰ ਬਹੁਤ ਗਲਤ ਬੋਲਿਆ ਹੈ।
ਬੋਲਿਆ ਕਿ ਨਹੀਂ ਮੈਡਮ ਜਾਤੀ ਬਾਰੇ?
ਸਾਡੀ ਮਨੀਸ਼ਾ ਠਾਕੁਰ ANM ਮੈਡਮ ਨੇ, ਤੇ ਮੈਨੂੰ ਦਰਵਾਜ਼ੇ ਤੋਂ ਧੱਕੇ ਦੇ ਕੇ ਬਾਹਰ ਵੀ ਕੱਢਿਆ ਗਿਆ।
ਇਹ ਪਹਿਲਾਂ ਵੀ ਕਦੀ ਕਿ ਪਹਿਲੀ ਵਾਰੀ?
ਨਹੀਂ ਸਰ, ਪਹਿਲੀ ਵਾਰੀ ਹੋਈ ਆ, ਕਿਉਂਕਿ ਅਸੀਂ ਉੱਥੇ ਫੀਲਡ ਮਤਲਬ ਪਰਚੀਆਂ ਦਾ ਕੰਮ ਕਰਦੇ ਸੀਗੇ। ਜਦੋਂ ਅਸੀਂ ਪਰਚੀਆਂ ਕੱਟਣ ਤੋਂ ਮਨਾ ਕਰ ਦਿੱਤਾ ਤੇ ਸਾਨੂੰ ਮਤਲਬ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਨ ਲੱਗੇ। ਤੇ ਜਦੋਂ ਅਸੀਂ ਈਪੀਆਈ ਲਗਾਉਣ ਲਈ ਉੱਥੇ ਈਐਸਆਈ ਜਾਂਦੇ ਆ, ਈਐਸਆਈ ਲਈ ਜਾਂਦੇ ਆ ਤਾਂ ਸਾਨੂੰ ਕਮਰੇ ਤੋਂ ਬਿਠਾ ਬਾਹਰ ਬਿਠਾਇਆ ਜਾਂਦਾ ਹੈ।
ਨਹੀਂ ਮੈਡਮ, ਕੀ ਨਾਂ ਜੀ?
ਮੇਰਾ ਜੀ ਹਰਨਿੰਦਰ ਕੌਰ, ਮੈਂ ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ।
ਹਾਂਜੀ, ਕੀ ਮਾਮਲਾ ਮੈਡਮ ਅੱਜ?
ਮਾਮਲਾ ਸਰ ਈਐਸਆਈ ਦੇ ਵਿੱਚ ਜਿਹੜੀ ਆਸ਼ਾ ਵਰਕਰਾਂ ਨਾਲ ਹੋ ਰਹੀ ਧੱਕੇਸ਼ਾਹੀ ਆ, ਇਹਨਾਂ ਤੋਂ ਜ਼ਬਰਦਸਤੀ ਪ- ਪਰਚੀਆਂ ਕਟਾਈਆਂ ਜਾਂਦੀਆਂ। ਜਦੋਂ ਇਹਨਾਂ ਦਾ ਵਿਰੋਧ ਕਰਦੀਆਂ ਪਰਚੀਆਂ ਕੱਟਣ ਦਾ ਤਾਂ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਆ, ਧੱਕੇ ਮਾਰ ਕੇ ਕਮਰਿਆਂ ਚੋਂ ਬਾਹਰ ਕੱਢਿਆ ਜਾਂਦਾ ਆ, ਕਮਰਿਆਂ ਤੋਂ ਬਾਹਰ ਬਿਠਾਇਆ ਜਾਂਦਾ ਆ। ਅਸੀਂ ਇਸ ਇਹਦੇ ਕੋ- ਸਬੰਧ ਦੇ ਵਿੱਚ ਡੀਆਈਓ ਮੈਮ ਸੀਮਾ ਗਰਗ ਜੀ ਨੂੰ ਵੀ ਮਿਲੇ ਸੀਗੇ ਤੇ ਆਪਣੇ ਆਸਿਫ ਸਰ ਨੂੰ ਵੀ ਮਿਲੇ ਸੀਗੇ ਤੇ ਆਪਣੇ ਸਿਵਲ ਸਰਜਨ ਸਾਹਿਬ ਨੂੰ ਵੀ ਮਿਲੇ ਸੀਗੇ, ਤੇ ਇਹਨਾਂ ਸਾਰਿਆਂ ਨੇ ਸਾਡੀ ਗੱਲ ਸੁਣੀ ਤਾਂ ਹੈ ਪਰ ਇਨਸਾਫ ਨਹੀਂ ਮਿਲਿਆ। ਕਿਉਂਕਿ ਦੇਖੋ, ਇਹ ਇੱਕ ਦਿਨ ਦਾ ਮਾਮਲਾ ਨਹੀਂ ਹੈਗਾ ਕਿ ਅਸੀਂ ਇੱਕ ਦਿਨ ਚੱਲ ਗਏ ਆ ਤੇ ਗੱਲ ਮੁੱਕ ਗਈ। ਇਹਨਾਂ ਨੇ ਇਕੱਠਿਆਂ ਨੇ ਕੰਮ ਕਰਨਾ ਆ, ਇਦਾਂ ਤੇ ਰੋਜ਼-ਰੋਜ਼ ਦਾ ਸਿਆਪਾ ਖੜਾ ਰਹਿਣਾ ਆ। ਸਾਡੀ ਮੰਗ ਇਹੋ ਆ, ਜਾਂ ਤਾਂ ਮੈਡਮ ਇਹਨਾਂ ਦੇ ਪ੍ਰਤੀ ਮਤਲਬ ਆਪਣੀ ਆਪਣਾ ਮਨ ਸਾਫ਼ ਰੱਖ ਕੇ ਇਹਨਾਂ ਦਾ ਕੰਮ ਲਵੇ ਜਾਂ ਫਿਰ ਮੈਡਮ ਦੀ ਬਦਲੀ ਕੀਤੀ ਜਾਵੇ।
ਨਹੀਂ, ਅੱਜ ਜੋ ਇਹਨਾਂ ਨੇ ਕਿਹਾ ਜਾਤੀ ਸੂਚਕ ਗਾਲਾਂ,
ਜਾਤੀ ਸੂਚਕ ਸ਼ਬਦ ਇਹਨਾਂ ਨੂੰ ਜੀ, ਤੂੰ ਸੁਧਰੀ ਨਹੀਂ ਹੈਗੀ, ਤੂੰ ਉਹੀ ਚਮਾਰੀ ਦੀ ਚਮਾਰੀ ਰਹਿਣਾ ਆ, ਤੇ ਇਹਨਾਂ ਨੂੰ ਧੱਕੇ ਮਾਰ ਕੇ ਕਮਰੇ ਚੋਂ ਬਾਹਰ ਕੱਢਿਆ ਗਿਆ।
ਇਹ ਮੈਡਮ ਦੀ ਡਿਊਟੀ ਕਿੱਥੇ ਜੀ?
ਈਐਸਆਈ ਹਸਪੀਟਲ।
ਹੁਣ ਮੰਗ ਕੀ ਕਰਦੇ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ।
ਜੇਕਰ ਨਹੀਂ ਹੁੰਦਾ ਫਿਰ ਕੀ?
ਫਿਰ ਦੇਖਦੇ ਹਾਂ ਜੋ ਬਣਦਾ ਆ, ਫਿਰ ਉਹ ਐਨ ਉੱਪਰਲੇ ਪੱਧਰ ਤੱਕ ਜਾਵਾਂਗੇ, ਧਰਨੇ ਲਾਵਾਂਗੇ, ਰੋਡ ਜਾਮ ਕਰਾਂਗੇ।
ਐਸਐਸਪੀ ਦਫ਼ਤਰ ਆਏ ਹੋ, ਕੀ ਕੰਪਲੇਂਟ ਹੈ?
ਹਾਂਜੀ, ਅ, ਮੈਂ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਔਰ ਅੱਜ ਭੈਣ ਜੀ ਸਾਡੇ ਕੋਲ ਆਏ ਸੀਗੇ ਇਸ ਕੰਪਲੇਂਟ ਨੂੰ ਲੈ ਕੇ ਕਿ ਜਿਹੜੀ ਈਐਸ ਹਸਪੀਟਲ ਦੀ ਜਿਹੜੀ ANM ਮਨੀਸ਼ਾ ਠਾਕਰ ਹੈਗੀ ਆ, ਉਸ ਨੇ ਸਾਡੀ ਭੈਣ ਦੇ ਨਾਲ ਬਹੁਤ ਹੀ ਅ, ਜਿਹੜਾ ਹੈਗਾ ਉਹ ਮਾੜਾ ਸਲੂਕ ਕੀਤਾ ਔਰ ਜਾਤੀ ਸੂਚਕ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਸ਼ਬਦ ਬੋਲੇ ਆ ਔਰ ਅ, ਚੂੜੀਏ ਚਮਾਰੀਏ ਕਹਿ ਕੇ ਜਿਹੜੀ ਗੱਲ ਕੀਤੀ ਹੈ, ਇਹ ਸਾ- ਬੜੀ ਨਿੰਦਣਯੋਗ ਘਟਨਾ ਹੈ। ਔਰ ਅਸੀਂ ਇਦਾਂ ਦੀ ਜਿਹੜੀ ਘਟਨਾ ਹੈ, ਅਸੀਂ ਉਹ- ਉਹਦੇ ਲਈ ਇਹਦੀ ਜਿਹੜੀ ਹੈਗੀ ਆ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਆ।
ਔਰ ਭੈਣ ਜੀ ਹੁਣਾਂ ਨੂੰ, ਜਿੰਨੀਆਂ ਵੀ ਸਾਡੇ ਆਸ਼ਾ ਵਰਕਰ ਹੈਗੀਆਂ, ਇਹਨਾਂ ਨੂੰ ਲਗਾਤਾਰ ਪ੍ਰਤਾੜਿਤ ਕੀਤਾ ਜਾ ਰਿਹਾ, ਇਹਨਾਂ ਤੋਂ ਵਾਧੂ ਕੰਮ ਲੈ ਰਿਹਾ ਜਾ ਰਿਹਾ, ਜਦ ਕਿ ਉਹ ਫੀਲਡ ਦਾ ਕੰਮ ਹੈ ਇਹਨਾਂ ਦਾ ਹੈਗਾ ਕਿ ਜਿਹੜੀਆਂ ਗਰਭਵਤੀ ਮਹਿਲਾਵਾਂ ਹੈਗੀਆਂ ਉਹਨਾਂ ਦਾ ਟੀਕਾਕਰਨ ਕਰਨਾ, ਬੱਚਿਆਂ ਦੀ ਦੇਖਭਾਲ ਕਰਨੀ, ਇਹਨਾਂ ਦਾ ਕੰਮ ਪਰਚੀਆਂ ਕੱਟਣਾ ਨਹੀਂ ਹੈਗਾ। ਔਰ ਉਹ ਜਿਹੜਾ ਕੰਮ ਹੈ ਉਹ ਮਨੀਸ਼ਾ ਠਾਕਰ ਵੱਲੋਂ ਧੱਕੇ ਦੇ ਨਾਲ ਇਹਨਾਂ ਕੋਲ ਲਿਆ ਜਾ ਰਿਹਾ। ਔਰ ਇਹ ਹੁਣ ਤੋਂ ਨਹੀਂ, ਇਹ ਕਾਫੀ ਸਮੇਂ ਤੋਂ ਚੱਲਦਾ ਸੀਗਾ। ਜਦੋਂ ਅੱਜ ਇਹਨਾਂ ਦੀਆਂ ਫਿਰ ਜੇ ਅਸੀਂ ਉਸ ਚੀਜ਼ ਦਾ ਇਹ ਵਿਰੋਧ ਕਰਦੀਆਂ ਸੀਗੀਆਂ ਤਾਂ ਉਸ ਇਵਜ਼ ਦੇ ਵਿੱਚ ਇਹਨਾਂ ਦੀ ਤਨਖਾਹਾਂ ਜਿਹੜੀਆਂ ਉਹ ਵੀ ਲੇਟ ਕੀਤੀਆਂ ਜਾ ਰਹੀਆਂ ਸੀ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਦੋਂ ਇਹਨਾਂ ਨੇ ਆਪਣੀ ਹੱਕ ਦੀ ਆਵਾਜ਼ ਉਠਾਈ ਤੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਜਿਹੜੇ ਬੋਲ ਕੇ ਇਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ। ਇਹਨਾਂ ਚੀਜ਼ਾਂ ਨੂੰ ਕਦੀ ਵੀ ਸਮਾਜ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਇਕੱਲਾ ਇੱਕ ਸਮਾਜ ਨਹੀਂ, ਇਹ ਸਾਡੇ ਸਾਰੇ ਦਲਿਤ ਸਮਾਜ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ, ਜਿਹਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਤੀ ਗੱਲ, ਔਰ ਥੋੜੇ ਦਿਨਾਂ ਦੇ ਵਿੱਚ ਜੇ ਕੋਈ ਪ੍ਰਸ਼ਾਸਨ ਨੇ ਇਹਨਾਂ ਉੱਪਰ ਕੋਈ ਬਣਦੀ ਕਾਰਵਾਈ ਕੀ ਨਹੀਂ ਕੀਤੀ ਤਾਂ ਇਸ ਦੇ ਜਿਹੜੇ ਹੈਗੇ ਆ ਗੰਭੀਰ ਸੱਟੇ ਜਿਹੜੇ ਆ ਇਹਨਾਂ ਨੂੰ ਭੁਗਤਣੇ ਪੈਣਗੇ। ਔਰ ਮੈਂ ਮੀਡੀਆ ਦੇ ਮਾਧਿਅਮ ਤੋਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਦੋ ਦਿਨ ਦੇ ਵਿੱਚ ਹੀ ਇਹਦਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਜਿਹੜਾ ਹੱਲ ਕਰ ਦੇਵੇ, ਭੈਣਾਂ ਨੂੰ ਇਨਸਾਫ ਮਿਲ ਜਾਵੇ। ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ, ਅਸੀਂ ਜਾਣੀਏ ਸਾਡਾ ਕੰਮ ਜਾਣੇ। ਜੈ ਗੁਰਦੇਵ, ਧੰਨ ਗੁਰੂ।
ਨਾ ਤੁਹਾਡਾ ਹੁਣ
Manisha Thakur sir.
ਕੀ ਇੱਥੇ ਜੌਬ ਕੀ ਕਰਦੇ?
A N M as posted as A N M.
ਇਹ ਕਿਹੜਾ ਹਸਪੀਟਲ ਕਿਹੜਾ?
E S I hospital Hoshiarpur.
ਇਹ ਅੱਜ ਜੋ ਕੁਛ ਆਂਗਣਵਾੜੀ ਵਰਕਰਾਂ ਨੇ ਤੁਹਾਡੇ ਇਲਜ਼ਾਮ ਲਾਏ ਵੀ, ਆਸ਼ਾ ਵਰਕਰਾਂ ਨੇ ਇਲਜ਼ਾਮ ਲਾਏ ਵੀ ਸਾਡੇ ਨਾਲ ਜਾਣੀ ਕਿ ਜਾਤੀ ਸੂਚਕ ਵੀ ਬੋਲੇ ਆ ਤੇ ਉੱਦਾਂ ਵੀ ਦਫ਼ਤਰ ਵੀ ਧੱਕੇ ਵੀ ਮਾਰੇ ਆ, ਬਾਹਰ ਕੱਢੇ ਆ।
ਆਸ਼ਾ ਵਰਕਰ sir, ਹਾਂਜੀ। ਸਰ, ਇਹ ਬਿਲਕੁਲ ਝੂਠ ਹੈ ਜੋ ਵੀ ਉਹ ਇੱਕ ਇੱਕ ਸ਼ਬਦ ਬੋਲ ਰਹੀ ਹੈ। ਕੋਈ ਜਾਤੀ ਸੂਚਕ ਸ਼ਬਦ ਨਹੀਂ ਬੋਲੇ ਗਏ ਔਰ ਨਾ ਹੀ ਕਿਸੇ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਉਹ ਆਸ਼ਾ ਵਰਕਰ ਨੇ ਹੀ ਦੂਜੀ ਆਸ਼ਾ ਵਰਕਰ ਨੂੰ ਬਾਹਰ, ਹਾਂ, ਗੁੱਸ- ਬਹਿਸ ਜ਼ਰੂਰ ਹੋਈ ਹੈ ਸਾਡੀ ਔਰ ਉਹਦੇ ਲਈ ਉਹਨੂੰ ਉਹ ਇਸ ਕਰਕੇ ਕਿ ਉਹਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ ਗਿਆ ਤਾਂ ਉਹਨੇ ਮੇਰੇ ਟੇਬਲ ਦੇ ਉੱਤੇ ਚੁੱਕ ਕੇ ਰਜਿਸਟਰ ਮਾਰਿਆ, ਤਾਂ ਮੈਂ ਉਹਨੂੰ ਇਹ ਕਿਹਾ ਕਿ ਇਹ ਬਦਤਮੀਜ਼ੀ ਹੈ, ਇਹ ਤੁਸੀਂ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ। ਸਿਰਫ ਬਦਤਮੀਜ਼ੀ ਉਹਨੇ ਮੇਰੇ ਨਾਲ ਕੀਤੀ ਹੈ ਤਾਂ ਉਹਦੇ ਵਿੱਚ ਸਾਡੀ ਬਹਿਸ ਹੋਈ ਹੈ। ਨਾ ਕਿਸੇ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲੇ ਗਏ ਹੈ ਤੇ ਨਾ ਹੀ ਕਿਸੇ ਨੂੰ ਧੱਕੇ ਮਾਰੇ ਗਏ। ਉਹ ਬਿਲਕੁਲ ਇੱਕ ਇੱਕ ਸ਼ਬਦ ਉਹ ਝੂਠ ਬੋਲ ਰਹੀਆਂ ਹੈ ਆਸ਼ਾ ਵਰਕਰਸ।
ਇਹ ਕਿਉਂ ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਕਿਉਂ ਕਿਉਂ
ਪੁਰਾਣੀ ਰੰਜਿਸ਼ ਸਰ ਕੋਈ ਨਹੀਂ ਹੈ। ਇਹਨਾਂ ਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ। ਇਹਨਾਂ ਨੂੰ ਜਨਵਰੀ ਮਹੀਨੇ ਅਸੀਂ ਕਿਹਾ ਗਿਆ ਸੀ ਕਿ ਅਪ੍ਰੈਲ ਮਹੀਨੇ ਤੋਂ ਅਸੀਂ ਤੁਹਾਡੇ ਰੈਗੂਲਰ, ਪਹਿਲੇ ਇਹ ਬਿਨਾਂ ਰਜਿਸਟਰ ਚੈੱਕ ਕਰਾਏ ਹੀ ਆਪਣਾ ਕੰਮ ਪਵਾਈ ਜਾ ਰਹੀਆਂ ਸੀਗੀਆਂ, ਕਿ ਅਸੀਂ ਜਦ ਇਹਨਾਂ ਨੂੰ ਅਪ੍ਰੈਲ ਮਹੀਨੇ ਕਿਹਾ ਸੀ ਕਿ ਅਸੀਂ ਤੁਹਾਡੇ ਪ੍ਰੋਪਰ ਰਜਿਸਟਰ ਚੈੱਕ ਕਰਕੇ ਹੀ ਅਸੀਂ ਤੁਹਾਡੀ ਪੇਮੈਂਟ ਬਣਾਉਣੀ ਹੈ, ਕਿ ਸਾਡੀ ਵੀ ਉੱਪਰ ਚੈਕਿੰਗ ਹੁੰਦੀ ਹੈ। ਉਹ ਜਦੋਂ ਤੋਂ ਇਹਨਾਂ ਨੂੰ ਰਜਿਸਟਰ ਚੈੱਕ ਕਰਾਉਣ ਲਈ ਕਿਹਾ ਗਿਆ, ਇਹਨਾਂ ਨੇ ਬੇਵਜ੍ਹਾ ਹਰ ਇੱਕ ਚੀਜ਼ ਨੂੰ ਇਸ਼ੂ ਬਣਾ ਬਣਾ ਕੇ ਅੱਗੇ ਕਦੀ ਉਹ ਯੂਨੀਅਨ ਲੈ ਕੇ ਆ ਰਹੀਆਂ। ਔਰ ਇਹ ਹੁਣ ਫਿਰ ਇਹ ਦੇਖੋ ਸਰ, ਇਹ ਬਿਲਕੁਲ ਹੀ ਇੱਕ ਇੱਕ ਸ਼ਬਦ ਝੂਠ ਬੋਲ ਕੇ ਇਹ ਗੁੰਡਾਗਰਦੀ ਦਿਖਾ ਰਹੀਆਂ ਆਪਣੀ। ਇਹਦਾ ਮਤਲਬ ਕਿ ਇਹ ਆਪਣੀ ਗੁ- ਗਲਤ ਸ਼- ਕਿਸੇ ਤੇ ਇਲਜ਼ਾਮ ਲਗਾ ਕੇ ਆਪਣੀ ਗੁੰਡਾਗਰਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ।
ਇਹਦੇ ਬਾਰੇ ਕੀ ਕਹਿਣਾ, ਮੰਗ ਕੀ ਕਰੋਗੇ?
ਮੈਂ ਮੰਗ ਕਰੂੰਗੀ ਕਿ ਜਿਹੜੀਆਂ ਆਸ਼ਾ ਵਰਕਰ ਜਿਹੜੀਆਂ ਮਿਸਬਿਹੇਵ ਕਰ ਰਹੀਆਂ ਮੇਰੇ ਨਾਲ, ਇਹਨਾਂ ਨੂੰ ਬਦਲਿਆ ਜਾਵੇ। ਇਹਨਾਂ ਨੇ ਥੋੜੇ ਦਿਨ ਪਹਿਲਾਂ ਵੀ ਸਿਵਲ ਦੇ ਵਿੱਚ ਕਿਸੇ ਡਾਕਟਰ ਨੇ ਦੀ ਇੱਥੇ ਸਾਨੂੰ ਕਹਿੰਦੀਆਂ ਰਹੀਆਂ ਕਿ ਅਸੀਂ ਕਿਸੇ ਡਾਕਟਰ ਦੀ ਸਿਵਲ ਦੇ ਵਿੱਚੋਂ ਬਦਲੀ ਕਰਾ ਦਿੱਤੀ ਹੈ। ਉਸੇ ਡਰ ਨਾਲ ਇਹ ਮੈਨੂੰ ਧਮਕਾਉਣ ਦੀ ਕੋਸ਼ਿਸ਼ ਕਰ ਰਹੀਆਂ ਕਿ ਅਸੀਂ ਇਹਨੂੰ ਇੱਥੋਂ ਬਦਲੀ ਕਰਾ ਦਾਂਗੇ।
ਜਦੋਂ ਤੁਹਾਡੀ ਬਹਿਸ ਹੋਈ, ਇੱਥੇ ਕੋਈ ਹੋਰ ਵੀ ਸੀਗਾ ਕੋਈ ਤੁਹਾਨੂੰ?
ਇਹ ਮੇਰੇ ਨਾਲ ਇੱਕ ਕੁਲੀਗਸ ਹੈ, ਇਹ ਵੀ ਮੇਰੇ ਨਾਲ ਹੀ ਹੈਗੇ ਆ, ਇਹਨਾਂ ਨੂੰ ਪੁੱਛ ਲਓ ਤੁਸੀਂ, ਇੱਥੇ ਹੀ ਸੀਗੇ ਇਹ।
ਤੁਹਾਡੇ
ਹਾਂਜੀ, ਮੇਰਾ ਨਾਮ ਕਲਪਨਾ।
ਆ ਜੋ ਆਸ਼ਾ ਵਰਕਰ ਆ, ਕੀ ਆ? ਇਹਨਾਂ ਨਾਲ ਕੀ ਅੱਜ ਬਹਿਸ ਹੋਈ ਜਿਹੜੀ?
ਹਾਂਜੀ ਹਾਂਜੀ, ਆਸ਼ਾ ਵਰਕਰ। ਐਕਚੁਅਲੀ ਜਦੋਂ ਮੈਡਮ ਉਹਨਾਂ ਨੂੰ ਮਤਲਬ ਕਿ ਰਜਿਸਟਰ ਦਾ ਕੰਮ ਚੈੱਕ ਕਰਵਾਉਣ ਲਈ ਬੋਲ ਰਹੇ ਸੀ ਨਾ, ਇੱਕ ਤਾਂ ਉਹ ਰਜਿਸਟਰ ਟੇਬਲ 'ਤੇ ਜ਼ੋਰ ਜ਼ੋਰ ਕੇ ਮਾਰ ਰਹੇ ਸੀ ਅਤੇ ਇਹਨਾਂ ਨੇ ਬਸ ਇੰਨਾ ਕਿਹਾ ਕਿ ਇੱਦਾਂ ਦੀ ਬਦਤਮੀਜ਼ੀ ਨਹੀਂ ਕਰਨੀ, ਅਤੇ ਆਪਸ ਵਿੱਚ ਇਹਨਾਂ ਦੀ ਬਹਿਸ ਹੋ ਗਈ ਜਿੱਦਾਂ, ਅਤੇ ਉਹ ਮਤਲਬ ਕਿ ਇੱਦਾਂ ਮਤਲਬ ਕਿ ਇਹਨਾਂ ਦੀ ਆਪਸ ਵਿੱਚ ਬਹਿਸ ਹੋਈ। ਮੈਡਮ ਨੇ ਇੰਨਾ ਕਿਹਾ ਕਿ ਪਲੀਜ਼ ਤੁਸੀਂ ਬਾਹਰ ਚਲੇ ਜਾਓ, ਅਤੇ ਮੈਡਮ ਨੇ ਉਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਕਿਸੇ ਵੀ ਜਾਤੀ ਜਾਤੀ ਦੇ ਗਲਤ ਸ਼ਬਦ ਕੁਛ ਨਹੀਂ ਸਾਡੇ ਸਾਹਮਣੇ ਬੋਲਿਆ, ਨਾ ਹੀ ਕੋਈ ਧੱਕੇਬਾਜ਼ੀ ਇੱਥੇ ਹੋਈ ਹੈ। ਸਗੋਂ ਉਹਨਾਂ ਦੇ ਨਾਲ ਦੀ ਕਲੀਗਸ ਨੇ ਹੀ ਉਹਨਾਂ ਨੂੰ ਮਤਲਬ ਕਿ ਉਹਨਾਂ ਨੂੰ ਬਾਹਰ ਜਾਣ ਲਈ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਬਾਹਰ ਲੈ ਕੇ ਜਾਓ। ਇਹਨਾਂ ਨੇ ਆਪਸ ਵਿੱਚ ਕੋਈ ਧੱਕਾਬਾਜ਼ੀ ਨਹੀਂ ਹੋਈ, ਨਾ ਹੀ ਇਹਨਾਂ ਨੇ ਕੋਈ ਜਾਤੀਵਾਚਕ ਕੋਈ ਗਲਤ ਸ਼ਬਦ ਬੋਲੇ।
ਅੱਛਾ, ਕੋਈ ਇੱਦਾਂ ਗੱਲ ਕੋਈ ਨਹੀਂ ਹੋਈ ਤਾਂ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ।
ਹਾਂਜੀ, ਕੀ ਨਾ
ਮੇਰਾ ਨਾਮ ਸੁਰਿੰਦਰ ਰਾਣੀ ਹੈ ਸਰ। ਮੈਂ ਵੀ ਇੱਕ ANM ਆ ਇੱਥੇ ਈ ਐਸ I hospital ਵਿੱਚ, ਮਨੀਸ਼ਾ ਮੈਡਮ ਦੇ ਨਾਲ ਹੀ ਇਹਨਾਂ ਦੇ ਰੂਮ 'ਚ ਹੀ ਬਹਿੰਦੀ।
ਤੁਸੀਂ ਅੱਜ ਅੱਜ ਜੋ ਕੁਝ ਹੋਇਆ, ਅੱਜ ਘਟਨਾਕ੍ਰਮ ਕੀ ਸੀਗਾ?
ਸਰ, ਅੱਜ ਐਡੀ ਵੱਡੀ ਕੋਈ ਗੱਲ ਨਹੀਂ ਸੀ। ਆਸ਼ਾ ਵਰਕਰ ਆਪਣੀ ਸੁਖਵਿੰਦਰ ਮੈਡਮ ਆਪਣੀ ਪੇਮੈਂਟ ਬਣਾਉਣ ਆਏ ਸੀ ਮਨੀਸ਼ਾ ਮੈਡਮ ਕੋਲ, ਅਤੇ ਬਸ ਮੈਡਮ ਨੇ ਇਹਨਾਂ ਨੂੰ ਰਜਿਸਟਰ ਚੈੱਕ ਕਰਵਾਉਣ ਨੂੰ ਕਿਹਾ ਸੀਗਾ, ਅਤੇ ਉਹ ਰਜਿਸਟਰ ਚੈੱਕ ਕਰਵਾਉਂਦੇ ਕਰਵਾਉਂਦੇ ਉਹਨਾਂ ਰਜਿਸਟਰ ਚੁੱਕ ਕੇ ਮਾਰਨਾ ਸ਼ੁਰੂ ਕਰ ਦਿੱਤੇ, ਕਿਉਂਕਿ ਜਦੋਂ ਪੇਮੈਂਟ ਬਣਾਉਣੀ ਸ਼ੁਰੂ ਕੀਤੀ, ਸ਼ੁਰੂ ਤੋਂ ਹੀ ਜਿਹੜੀ ਵੀ ਗੱਲ ਮੈਡਮ ਪੁੱਛਦੇ ਪਏ ਸੀ, ਉਹ ਹਰ ਗੱਲ ਦਾ ਗੁੱਸੇ 'ਚ ਜਵਾਬ ਦਿੰਦੀ ਪਈ ਸੀ, ਉਹ ਹਰ ਗੱਲ 'ਤੇ ਗਲਤ ਬੋਲਦੀ ਪਈ ਸੀ। ਫਿਰ ਵੀ ਉਹ ਬਰਦਾਸ਼ਤ ਕਰੀ ਜਾ ਰਹੇ ਸੀ, ਚੁੱਪ ਸੀਗੇ। ਮੈਂ ਕੋਲ ਹੀ ਬੈਠੀ ਹਾਂ ਨਾਲ ਦੇ ਟੇਬਲ 'ਤੇ, ਮੇਰਾ ਵੀ ਕੰਮ ਇਹੀ ਹੈ ਇਹਨਾਂ ਮੈਂ ਵੀ ਮੇਰੀ ਵੀ ਆਸ਼ਾ ਵਰਕਰ ਦੀ ਪੇਮੈਂਟ ਮੈਂ ਹੀ ਬਣਾਉਂਦੀ ਹਾਂ, ਅਤੇ ਉਹ ਕੁਛ ਨਹੀਂ ਬੋਲਦੇ ਪਏ ਸੀ, ਚੁੱਪਚਾਪ ਸੁਣੀ ਜਾ ਰਹੇ ਸੀ, ਚਲੋ ਠੀਕ ਹੈ, ਕੋਈ ਗੱਲ ਨਹੀਂ, ਹੈ ਨਾ, ਬਰਦਾਸ਼ਤ ਕਰੀ ਜਾ ਰਹੇ ਸੀ। ਪਰ ਉਸਨੇ ਉਹਨੇ ਰਜਿਸਟਰ ਚੁੱਕ ਕੇ ਮਾਰੇ ਮਾਰਿਆ ਨਾ, ਤਾਂ ਉਹ 'ਤੇ ਮਜਬੂਰ ਹੋ ਗਿਆ ਮੈਡਮ ਕਿ ਉਹਨੂੰ ਗੁੱਸੇ ਵਿੱਚ ਬੋਲੇ ਕਿ ਮੇਰੇ ਰੂਮ 'ਚੋਂ ਬਾਹਰ ਹੋ ਜਾ। ਜਦੋਂ ਉਹਨਾਂ ਨੇ ਕਿਹਾ ਮੇਰੇ ਰੂਮ ਤੋਂ ਬਾਹਰ ਹੋ ਜਾ, ਤਾਂ ਉਹ ਫਾਲਤੂ ਬੋਲਣ ਲੱਗ ਗਈ। ਫਿਰ ਵੀ ਮੈਡਮ, ਅਸੀਂ ਕਿਸੇ ਨੇ ਕੁਛ ਨਹੀਂ ਕਿਹਾ, ਮੈਂ ਵੀ ਆਪਣੀ ਸੀਟ 'ਤੇ ਖੜੀ ਰਹੀ ਹਾਂ, ਮੈਡਮ ਵੀ ਆਪਣੀ ਸੀਟ 'ਤੇ ਖੜ੍ਹੇ ਰਹੇ, ਸਾਡੇ ਫਾਰਮਾਸਿਸਟ ਮੈਡਮ ਹੈ, ਇਹ ਵੀ ਇੱਥੇ ਆਪਣੀ ਸੀਟ 'ਤੇ ਖੜ੍ਹੇ ਰਹੇ। ਅਸੀਂ ਬਿਲਕੁਲ ਵੀ ਨਹੀਂ ਇਹਨਾਂ ਨੂੰ ਹੱਥ ਲਾਇਆ, ਨਾ ਉਹਨੂੰ ਕੁਛ ਗਲਤ ਬੋਲੇ ਸ਼ਬਦ, ਜਿਹੜੇ ਕਹਿ ਰਹੀ ਨਾ ਜਾਤੀਵਾਚਕ ਸ਼ਬਦ, ਮੈਨੂੰ ਕੁਛ ਗਲਤ ਬੋਲੇ, ਇੱਦਾਂ ਦਾ ਕੁਛ ਨਹੀਂ ਹੋਇਆ। ਔਰ ਦੂਸਰੀ ਆਸ਼ਾ ਵਰਕਰ ਨੂੰ ਮੈਂ ਹੀ ਕਿਹਾ ਕਿ ਇਹਦਾ ਹੱਥ ਫੜ ਕੇ ਇਹਨੂੰ ਬਾਹਰ ਲੈ ਜਾ, ਫਾਲਤੂ ਬਹਿਸ ਕਰੀ ਜਾ ਰਹੀ ਹੈ। ਉਹ ਉਹਨੂੰ ਕਿਸੇ ਨੇ ਵੀ ਟੱਚ ਵੀ ਨਹੀਂ ਕੀਤਾ, ਔਰ ਨਾ ਹੀ ਅਸੀਂ ਉਹਨੂੰ ਕੋਈ ਧੱਕੇ ਮਾਰੇ, ਨਾ ਉਹਨੂੰ ਕੋਈ ਗਲਤ ਸ਼ਬਦ ਬੋਲੇ।
ਕੋਈ ਜਾਤੀ ਸੂਚਕ ਵਾਲੀ ਕੋਈ ਗੱਲ?
ਇਹ ਸਰਾਸਰ ਝੂਠ ਹੈ ਸਭ ਗਲਤ। ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੋਇਆ ਇੱਥੇ, ਨਾ ਕੋਈ ਜਾਤੀ ਸੂਚਕ। ਮੈਂ ਖੁਦ ਇੱਕ ਐਸ ਐਸ ਸੀ ਹਾਂ, ਮੇਰੇ ਨਾਲ ਮੈਡਮ ਹਰ ਟਾਈਮ ਰਹਿੰਦੀ, ਅਸੀਂ ਤਾਂ ਖਾਣਾ ਵੀ ਇਕੱਠੇ ਖਾਂਦੇ। ਔਰ ਜਿਹੜੀ ਆਸ਼ਾ ਵਰਕਰ ਇਹ ਗੱਲ ਕਹਿ ਰਹੀ ਹੈ ਨਾ, ਪੰਜ ਛੇ ਸਾਲ ਤੋਂ ਉਹਦੇ ਨਾਲ ਵੀ ਮੈਡਮ ਇਕੱਠੇ ਬੈਠ ਕੇ ਖਾਣਾ ਖਾਂਦੇ ਆ। ਉਹ ਸਾਰੀਆਂ ਆਸ਼ਾ ਵਰਕਰ ਸਾਰੇ ਨਾਲ ਖਾਣਾ ਖਾਂਦੀਆਂ ਰਹੀਆਂ ਆ। ਬਸ ਹੁਣ ਇਸ ਇੱਕ ਮਹੀਨੇ ਤੋਂ ਉਹਨਾਂ ਦੀ ਸਾਡੇ ਨਾਲ ਬਹਿਸ ਚੱਲਦੀ ਪਈ ਹੈ, ਕਦੀ ਕਿਸੇ ਯੂਨੀਅਨ ਲੈ ਕੇ ਆ ਰਹੀਆਂ, ਕਦੀ ਦਫ਼ਤਰ ਪਹੁੰਚ ਜਾਂਦੀਆਂ ਸਿਵਲ ਹਸਪੀਟਲ, ਕਦੀ ਕਿਤੇ ਕਦੀ ਕਿਤੇ, ਸਾਡੀ ਕੰਪਲੇਂਟਸ ਕਰੀ ਜਾ ਰਹੀਆਂ, ਕਿਉਂਕਿ ਸਿਰਫ ਇਸ ਕਰਕੇ ਕਿ ਅਸੀਂ ਜਨਵਰੀ ਮਹੀਨੇ ਉਹਨਾਂ ਨੂੰ ਸਰਵੇ ਕਰਨ ਲਈ ਰਜਿਸਟਰ ਬਣਾਉਣ ਲਈ ਕਿਹਾ ਸੀ ਕਿ ਰਜਿਸਟਰ ਕੰਪਲੀਟ ਕਰ ਲਓ, ਅਸੀਂ ਅਪ੍ਰੈਲ ਦੀ ਜਿਹੜੀ ਪੇਮੈਂਟ ਆ ਉਹ ਐਕਸ ਤੁਹਾਡੇ ਰਜਿਸਟਰ ਚੈੱਕ ਕਰਕੇ ਹੀ ਪਾਉਣੀ ਹੈ। ਉਹ ਰਜਿਸਟਰ ਨਹੀਂ ਕੰਪਲੀਟ ਕਰ ਪਾਈਆਂ ਹੈਗੀਆਂ, ਉਹ ਰਜਿਸਟਰ ਨਹੀਂ ਚੈੱਕ ਕਰਵਾ ਰਹੀਆਂ। ਇਸ ਕਰਕੇ ਉਹ ਪਰੇਸ਼ਾਨ ਹੈ ਕਿ ਸਾਡੇ ਤੋਂ ਕਿਉਂ ਹਰ ਗੱਲ ਪੁੱਛੀ ਜਾ ਰਹੀ। ਅਸੀਂ ਤਾਂ ਹਰ ਚੀਜ਼ ਚੈੱਕ ਕਰਕੇ ਸਰ ਪੇਮੈਂਟ ਪਾਉਣੀ ਹੈ, ਕਿਉਂਕਿ ਅਸੀਂ ਉਹਦੇ ਵਾਸਤੇ ਜ਼ਿੰਮੇਵਾਰ ਹਾਂ ਜੇ ਅਸੀਂ ਉਹਨਾਂ ਦੀ ਪੇਮੈਂਟ ਪਾਉਂਦੇ ਹਾਂ ਤਾਂ। ਅਸੀਂ ਉਹਨਾਂ ਦੀ ਪੇਮੈਂਟ ਬਣਾਈ ਦੀ ਹੈ, ਉਹਨਾਂ ਦਾ ਹਰ ਕੰਮ ਚੈੱਕ ਕਰਕੇ ਹੀ ਪੇਮੈਂਟ ਪਾਉਣੀ ਹੈ ਅਸੀਂ। ਇੱਦਾਂ ਨਹੀਂ ਹੈ ਕਿ ਜੇ ਉਹ ਕਹਿਣ ਕਿ ਅਸੀਂ ਰਜਿਸਟਰ ਵੀ ਨਹੀਂ ਚੈੱਕ ਕਰਾਉਣਾ ਅਤੇ ਪੇਮੈਂਟ ਵੀ ਪਾਓ। ਇਹ ਤਾਂ ਗੁੰਡਾਗਰਦੀ ਹੈ ਇੱਕ ਤਰ੍ਹਾਂ, ਸਿੱਧੇ ਤਰ੍ਹਾਂ ਨਾਲ ਸਾਡੇ ਨਾਲ ਸਾਨੂੰ ਧਮਕੀਆਂ ਦੇ ਰਹੀਆਂ ਕਿ ਅਸੀਂ ਯੂਨੀਅਨ ਬੁਲਾ ਲਾਂਗੇ ਜਾਂ ਅਸੀਂ ਕੰਪਲੇਂਟ ਕਰ ਦਾਂਗੇ, ਪੁਲਿਸ ਨੂੰ ਕੰਪਲੇਂਟ ਕਰ ਦਾਂਗੇ।
ਪਰ ਅਸੀਂ ਆਪਣਾ ਕੰਮ ਚੈੱਕ ਕੀਤੇ ਬਿਨਾਂ ਨਹੀਂ ਪਾ ਸਕਦੇ ਪੇਮੈਂਟ। ਇਹ ਸਾਡੇ ਵੀ ਇਹ ਹੈਗਾ ਕਿ ਉੱਪਰੋਂ ਰੂਲ ਕਿ ਅਸੀਂ ਪੇਮੈਂਟ ਉਹਨਾਂ ਦੇ ਕੰਮ ਚੈੱਕ ਕਰਕੇ ਹੀ, ਪ੍ਰੂਫ ਲੈ ਕੇ ਹੀ ਪਾਉਣੀ। ਔਰ ਜਾਤੀਵਾਚਕ ਸ਼ਬਦ ਜਾਂ ਉਹਨਾਂ ਨੂੰ ਧੱਕੇ ਮਾਰਨਾ, ਇੱਦਾਂ ਦਾ ਕੁਝ ਵੀ ਇੱਥੇ ਨਹੀਂ ਹੋਇਆ ਇਸ ਰੂਮ ਦੇ ਵਿੱਚ, ਉਹ ਸਭ ਝੂਠ ਬੋਲ ਰਹੀ ਹੈ।
ਕੀ ਨਾ ਸਰ?
ਮੇਰਾ ਨਾਮ ਮਲੂਕ ਚੰਦ ਆ। ਮੈਂ ਮੈਡਮ ਹੁਣਾਂ ਦੇ ਨਾਲ ਹੀ ਕੰਮ ਕਰਦਾ ਇੱਥੇ ਪਰਚੀ ਕੱਟਣ ਦਾ। ਤੇ ਮੈਂ
ਅੱਜ ਜੋ ਹੋਇਆ, ਜੋ ਅੱਜ ਇੱਥੇ ਵੀ ਕੋਈ ਕੁਛ ਗੱਲਬਾਤ ਹੋਈ ਆ, ਕਿੱਦਾਂ ਕਿ ਮੈਡਮਾਂ ਕੁਛ ਆਂਗਣਵਾੜੀ ਵਰਕਰਾਂ ਵੱਲੋਂ ਮੈਡਮ ਦੇ ਇਲਜ਼ਾਮ।
ਮੈਂ ਬਾਹਰ ਖੜਾ ਸੀ, ਮੈਡਮ ਰਜਿਸਟਰ ਉਹ ਚੈੱਕ ਕਰਾਉਂਦੇ ਸੀ, ਤੋ ਰਜਿਸਟਰ ਦੀ ਜਦੋਂ ਆਵਾਜ਼ ਆਉਂਦੀ ਨਾ, ਰਜਿਸਟਰ ਟੇਬਲ ਤੇ ਚੱਕ ਚੱਕ ਮਾਰ ਰਹੀ ਸੀ। ਤੇ ਔਰ ਮੈਡਮ ਉਹ ਆਸ਼ਾ ਵਰਕਰ ਆ, ਮੈਮ ਨਾਮ ਤੇ ਜਾਣਦਾ ਨਹੀਂ, ਸ਼ਾਇਦ ਸੁਖਵਿੰਦਰ ਆ ਸ਼ਾਇਦ।
ਕੌਣ ਮਾਰੇ ਸੀ? ਅੱਛਾ ਜੀ।
ਉਹ ਟੇਬਲ ਤੇ ਆਵਾਜ਼ ਆਉਂਦੀ ਸੀ, ਮੈਂ ਬਾਹਰ ਹੀ ਉੱਥੇ ਖੜਾ ਸੀ। ਜਿੱਦਾਂ ਇੱਧਰ ਮੂਵ ਕਰਦੇ ਰਹੀਦਾ ਨਾ, ਇੱਕ ਉੱਧਰ ਕਦੀ ਉੱਧਰ, ਕੋਈ ਮਰੀਜ਼ ਡਾਕਟਰ ਸਾਹਿਬ ਨੂੰ ਦਿਖਾਉਣ ਜਾਣਾ ਹੁੰਦਾ, ਤਾਂ ਆਪਾਂ ਇੱਦਾਂ ਦੇਖਿਆ ਉਹਨੂੰ।
ਤੇ ਜੋ ਜਾਤੀ ਸੂਚਕ ਬਾਰੇ ਜੋ ਗੱਲਬਾਤ ਹੋਈ,
ਜਾਤੀ ਸੂਚਕ ਨਹੀਂ, ਮੈਂ ਖੁਦ ਐਸੀ ਜਾਤੀ ਸੂਚਕ ਕਿੰਨੇ ਚਿਰ ਤੋਂ ਕੰਮ ਕਰ ਰਹੀ ਹਾਂ, ਤਿੰਨ ਚਾਰ ਸਾਲ ਤੋਂ ਮੇਰੇ ਕੋਲ ਕੰਮ ਕਰ ਰਹੀ, ਮੈਂ ਤਿੰਨ ਸਾਲ ਤੋਂ ਇੱਥੇ ਕੰਮ ਕਰ ਰਿਹਾ। ਉਹ ਪਹਿਲਾਂ ਤੋਂ ਹੀ ਉਹ ਕੰਮ ਕਰਦੀ ਆਸ਼ਾ ਵਰਕਰ, ਅੱਜ ਹੀ ਮੈਡਮ ਨੇ ਜਾਤੀ ਸੂਚਕ ਕਿਉਂ ਵ- ਵਰਤਣਾ ਸੀ? ਇਸ ਚੀਜ਼ ਦੀ ਪ੍ਰੋਪਰ ਉਹ ਤੋਂ ਪੁੱਛਿਆ ਜਾਵੇ ਕਿ ਅੱਜ ਤੋਂ ਕਿੰਨੇ ਦੇਰ ਤੋਂ ਕੰਮ ਕਰ ਰਹੀ ਆ ਤੇ ਅੱਜ ਹੀ ਕਿਉਂ ਬੋਲਿਆ?
ਉਹ ਸਭ ਕੁਝ ਝੂਠ ਬੋਲ,
ਕਿ ਜਦੋਂ ਵੇਖੋ ਸੀਨੀਅਰ ਕੋਈ ਵੀ ਕੰਮ ਲੈਂਦਾ ਨਾ ਆਪਣੇ ਨਾਲ ਆਪਣੇ ਕਲੀਗ ਕੋਲੋਂ, ਤੇ ਉਹਨੂੰ ਲੱਗਦਾ ਕਿ ਪਤਾ ਨਹੀਂ ਮੈਨੂੰ ਕੀ ਕਰਦਾ। ਉਹਨਾਂ ਕੋਲ ਇੱਕੋ ਯੂਨੀਅਨ ਦਾ, ਉਹ ਮੈਡਮ ਨੂੰ ਮੈਂ ਦੇਖਿਆ ਯੂਨੀਅਨ ਦਾ ਕਹਿ ਰਹੀ ਸੀ ਕਿ ਯੂਨੀਅਨ ਆ ਜਾਣੀ ਮੈਡਮ ਜੀ, ਯੂਨੀਅਨ ਆ ਰਹੀ ਹੈ, ਪਤਾ ਨਹੀਂ ਆਪਸ 'ਚ ਉਹ ਬਹਿਸਬਾਜ਼ੀ ਵਿੱਚ ਇਹੋ ਕਰ ਰਹੀ ਸੀ। ਬਸ ਇੱਕ ਬਲੈਕਮੇਲਿੰਗ ਕਰਦੀ ਲੱਗਦੀ ਮੈਨੂੰ, ਤੇ ਹੋਰ ਤੇ ਕੁਝ ਪਤਾ ਨਹੀਂ।
ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਜਾਤੀ ਸੂਚਕ।
ਜਾਤੀ ਸੂਚਕ ਕਿੱਥੇ ਵਰਤਣਾ, ਕਾਹਦੇ ਲਈ ਵਰਤਣਾ? ਇੰਨੇ ਸਾਲਾਂ ਤੋਂ ਕੰਮ ਕਰ ਰਿਹਾ, ਮੈਂ ਖੁਦ ਐਸੀ ਹਾਂ, ਮੈਨੂੰ ਨਹੀਂ ਵਰਤਿਆ ਅੱਜ ਤੱਕ, ਉਹਨੂੰ ਹੀ ਕਿਉਂ ਵਰਤਣਾ?